ਇੱਕ 4/12/2025 ਨੂੰ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਇੱਕ ਆਰਕੇ ਜੁਐਲਰ ਸੀ, ਜਿਹਦਾ ਨਾਮ ਸਚਿਨ ਵਰਮਾ ਸੀ, ਉਹਨੂੰ ਇੱਕ ਥ੍ਰੈਟਨਿੰਗ ਕਾਲ ਆਈ ਸੀ, ਜਿਹਦੇ ਵਿੱਚ ਸਾਡੇ ਏਡੀਸੀਪੀ 4 ਜਸ਼ਨ, ਸਾਡੇ ਏਸੀਪੀ ਸੁਮਿਤ ਸੂਦ ਤੇ ਐਸਐਚਓ ਡਿਵੀਜ਼ਨ 7 ਨੇ ਇੱਕ ਥਾਣਾ 7 ਨੰਬਰ ਡਿਵੀਜ਼ਨ 'ਚ ਮੁਕੱਦਮਾ ਦਰਜ ਕੀਤਾ ਸੀ ਐਕਸਟੋਰਸ਼ਨ ਦਾ। ਉਹਦੇ ਵਿੱਚ ਇਹਨਾਂ ਨੇ ਫਿਰ ਫਰਦਰ ਮਿਹਨਤ ਕੀਤੀ। ਮਿਹਨਤ ਕਰਨ ਤੋਂ ਬਾਅਦ ਅਸੀਂ ਇਹਦੇ ਵਿੱਚ ਕੁਝ ਬੰਦੇ ਜਿਹੜੇ ਆ ਨੋਮੀਨੇਟ ਕੀਤੇ। ਉਹਦੇ ਵਿੱਚੋਂ ਦੋ ਬੰਦੇ ਜਿਹੜਾ ਐਕਸਟੋਰਸ਼ਨ ਦੀ ਜਿਹੜੇ ਪੈਸੇ ਲੈਣ ਲਈ ਲੁਧਿਆਣੇ ਆਏ ਸੀ, ਜੋ ਬਟਾਲੇ ਤੋਂ। ਉਹਦੇ ਵਿੱਚ ਹੁਣ ਅਸੀਂ ਕੱਲ ਉਹਨਾਂ ਦੇ ਵਿੱਚੋਂ ਇੱਕ ਦੋਸ਼ੀ ਜਿਹੜਾ ਗ੍ਰਿਫਤਾਰ ਕੀਤਾ, ਜਿਹਨੇ ਗ੍ਰਿਫਤਾਰੀ ਸਮੇਂ ਪੁਲਿਸ ਤੇ ਵੀ ਜਿਹੜਾ ਗੋਲੀ ਚਲਾਈ, ਤਾਂ ਪੁਲਿਸ ਨੇ ਵੀ ਜਵਾਬੀ ਫਾਇਰ ਦੇ ਵਿੱਚ ਜਦੋਂ ਫਾਇਰ ਕੀਤਾ ਤਾਂ ਉਹ ਜਿਹੜਾ ਪੈਰ ਤੋਂ, ਲੱਤ ਤੋਂ ਜਿਹੜਾ ਇੰਜਰਡ ਹੋਇਆ, ਤਾਂ ਉਹਨੂੰ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ ਕਬਜ਼ੇ ਦੇ ਵਿੱਚ ਇੱਕ 32 ਬੋਰ ਪਿਸਟਲ ਤੇ ਉਹਦੇ ਵਿੱਚ ਦੋ ਜ਼ਿੰਦਾ ਰੌਂਦ ਤੇ ਪੰਜ ਜਿਹੜੇ ਆ ਖਾਲੀ ਖੋਲ ਜਿਹੜੇ ਆ ਉਹਨੇ ਉੱਥੋਂ ਬਰਾਮਦ ਹੋਏ। ਤਾਂ ਉਹਦੇ ਵਿੱਚ ਦੋ ਵਿਅਕਤੀ ਜਿਹੜੇ ਅਸੀਂ ਹੋਰ ਨੋਮੀਨੇਟ ਕੀਤੇ ਆ ਫਰਦਰ ਅੱਗੇ ਇਨਵੈਸਟੀਗੇਸ਼ਨ, ਉਹ ਅਸੀਂ ਜਲਦ ਗ੍ਰਿਫਤਾਰ ਕਰ ਲਾਂਗੇ।